ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਆਪਾਂ ਇਸ ਕਣਕ ਨੂੰ ਦੁਬਾਰੇ ਫੇਰ ਪਾਣੀ ਲਾਤਾ। ਇਹ ਜੇ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂ, ਆਹ ਪਰਾਲੀ ਦੇ ਵਿੱਚ ਪਾਣੀ ਹੈ। ਇਹ ਬਿਜਾਈ ਤੋਂ ਬਾਅਦ ਇਹ ਹਲੇ ਕਣਕ ਵੀਹ ਕੁ ਦਿਨ ਦੀ ਵੀ ਨਹੀਂ ਹੋਈ, ਇਹ ਵੀਹ ਤੋਂ ਵੀ ਦੋ ਦਿਨ ਦੇ ਘੱਟ ਨੇ, ਤੇ ਆਪਾਂ ਪਾਣੀ ਦੁਬਾਰੇ ਲਾਤਾ। ਹੁਣ ਇਹ ਪਾਣੀ ਲਾਉਣ ਦਾ ਕਾਰਨ ਕੀ ਬਣ ਗਿਆ? ਇਸ ਕਣਕ ਦਾ ਵੀ ਇੱਕ ਕਿਸਮ ਦਾ ਇੱਕ ਡਰੋਬੈਕ ਹੈਗਾ। ਡਰੋਬੈਕ ਉਹ ਮੈਂ ਦਿਖਾਉਣਾ ਵੀ ਯਾਨੀ ਕਿ ਇਸ ਦੇ ਵਿੱਚ ਵੀ ਕੁਝ ਕਮੀਆਂ ਨੇ, ਉਹ ਕਿੱਥੇ ਕਮੀਆਂ ਨੇ। ਅਤੇ ਆਹ ਹੁਣ ਆਪਾਂ ਜਿਵੇਂ ਇਹ 'ਚ ਦੇਖਦੇ ਹਾਂ, ਇਹ ਸਾਰੀ ਕਣਕ ਸੂਰਾਂ ਦੁਆਰਾ ਖਰਾਬ ਕੀਤੀ ਗਈ ਹੈ। ਰਾਤ ਨੂੰ ਆਪਣੇ ਇੱਥੇ ਨਾਲ ਹੀ ਨਹਿਰ ਦੇ ਨਾਲ ਜਿਹੜੇ ਖਤਾਨ ਹੁੰਦੇ ਨੇ, ਬਹੁਤ ਸਾਰੇ ਦਰਖਤ ਨੇ, ਬਹੁਤ ਸਾਰੀ ਬਨਸਪਤੀ ਹੈ, ਬਹੁਤ ਕੁਛ ਹੈ, ਅਤੇ ਉੱਥੋਂ ਇਹ ਸੂਰ ਡਾਰਾਂ ਦੀਆਂ ਡਾਰਾਂ ਨਿਕਲ ਕੇ ਆਉਂਦੇ ਨੇ। ਵੀਹ ਦੇ ਕਰੀਬ ਇੱਥੇ ਸੂਰ ਜਿਹੜੇ ਜੰਗਲੀ ਸੂਰ ਨੇ ਉਹ ਰਹਿੰਦੇ ਨੇ ਅਤੇ ਉਹ ਆ ਕੇ ਫਸਲ ਖਰਾਬ ਕਰ ਜਾਂਦੇ ਨੇ। ਅਤੇ ਆਹ ਕਣਕ ਜਿਹੜੀ ਆਪਣੀ ਮਲਚਿੰਗ ਵਾਲੀ ਕਣਕ ਹੈ, ਇਹ ਜਿੰਨੀ ਉੱਗਰੀ ਹੋਈ ਸੀ ਉਹਦੇ ਵਿੱਚੋਂ ਇਸ ਅੱਧੇ ਏਕੜ ਦੇ ਵਿੱਚੋਂ ਇਹ ਜਿਹੜਾ ਆਪਣਾ ਕਿਆਰਾ ਇਹ ਅੱਧੇ ਏਕੜ ਦਾ, ਅਤੇ ਇਹਦੇ ਵਿੱਚੋਂ ਅੱਧੀ ਫਸਲ ਇਹ ਖਰਾਬ ਕਰ ਚੁੱਕੇ ਨੇ। ਅਤੇ ਉਸ ਤੋਂ ਬਾਅਦ ਉਹ ਸਾਰੀ ਜਿਹੜੀ ਫਸਲ ਪਰਾਲੀ ਇਕੱਠੀ ਕਰਨ ਦੇ ਨਾਲ ਆ, ਜਿਵੇਂ ਆਹ ਸਾਰੀ ਪਰਾਲੀ ਇਕੱਠੀ ਕਰਤੀ ਇਹਨਾਂ ਨੇ, ਵਿੱਚ ਹੀ ਜਿਹੜੀ ਕਣਕ ਆ ਉਹ ਵੀ ਪੱਟਤੀ। ਅਤੇ ਹੁਣ ਆਪਾਂ ਨੇ ਇੱਥੇ ਦੁਬਾਰਾ ਛਿੱਟਾ ਮਾਰ ਕੇ ਅਤੇ ਦੁਬਾਰੇ ਪਾਣੀ ਲਾਇਆ। ਹਾਲਾਂਕਿ ਇਸ ਕਣਕ ਦਾ ਇੱਕ ਪੋਜ਼ੀਟਿਵ ਗੱਲ ਇਹ ਹੈ ਵੀ ਇਹਨੂੰ ਜਿਵੇਂ ਆਪਾਂ ਨੇ ਆਹ ਹੁਣ ਦੁਬਾਰੇ ਫਿਰ ਪਾਣੀ ਲਾਤਾ, ਇੱਕ ਪਹਿਲਾਂ ਬੀਜਣ ਸਾਰ ਲਾਇਆ ਤੀ, ਅਤੇ ਆ ਇਹ ਮੰਨ ਲਈਏ ਆਪਾਂ ਵੀ ਵੀਹ ਦਿਨਾਂ ਦੇ ਵਿੱਚ ਆਪਾਂ ਨੇ ਇਹਨੂੰ ਦੂਹਰਾ ਪਾਣੀ ਲਾਤਾ। ਤਾਂ ਇਸ ਵਿਧੀ ਦੇ ਵਿੱਚ ਪਾਣੀ ਨਾਲ ਕਣਕ ਪੀਲੀ ਨਹੀਂ ਪੈਂਦੀ। ਇਹ ਆਪਾਂ ਪਿਛਲੇ ਸਾਲ ਐਕਸਪੈਰੀਮੈਂਟ ਕਹਿ ਲਓ, ਭਾਵੇਂ ਉਹ ਗਲਤੀ ਨਾਲ ਕਹਿ ਲਓ, ਪਾਣੀ ਟੁੱਟ ਕੇ ਲੱਗ ਗਿਆ ਤੀ, ਉਹ ਦੇਖਿਆ। ਇਹ ਦੌਗੀਆਂ 'ਚ ਆਪਣੇ ਕੋਲੇ ਕਣਕ ਇਸ ਤਰ੍ਹਾਂ ਦੀ ਖੜ੍ਹੀ ਹੈ, ਇਹ ਹਲੇ ਪਰਾਲੀ 'ਚੋਂ ਬਾਹਰ ਵੀ ਨਿਕਲ ਰਹੀ ਹੈ, ਪਰ ਜਿੱਥੋਂ ਸੂਰਾਂ ਨੇ ਬਿਲਕੁਲ ਖਰਾਬ ਕਰਤੀ ਉੱਥੇ ਆਪਾਂ ਛਿੱਟਾ ਮਾਰ ਕੇ ਦੁਬਾਰੇ ਇਹਨੂੰ ਆਹ ਜਿਵੇਂ ਇੱਥੇ ਆ ਇਹ ਪਾਣੀ ਲਾਇਆ। ਤਾਂ ਇਹ ਤੀ ਸਰਫੇਸ ਸੀਡਰ ਵਾਲੀ ਕਣਕ ਬਾਰੇ ਇੱਕ ਹੋਰ ਤਜਰਬਾ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।